ਇਹ ਜਿਹੜਾ ਸਾਡਾ ਇਹ ਨੈਕਸਟ ਫੇਜ਼ ਆ, ਇੱਕ ਨਵੇਂ ਤਰੀਕੇ ਦੀ ਡਿਵੈਲਪਮੈਂਟ ਅੱਜ ਦੇ ਯੁੱਗ ਦੇ ਹਿਸਾਬ ਦੇ ਨਾਲ ਇਸ ਕਾਲੋਨੀ ਦੇ ਵਿੱਚ ਅਸੀਂ ਡਿਵੈਲਪਮੈਂਟ ਕਰਦੇ ਪਏ ਆ। ਵਿੱਚ ਆਪਣੇ ਕੋਲ 5 ਮਰਲੇ ਵੀ ਆ, 6 ਮਰਲੇ ਵੀ ਆ, 7 ਵੀ ਆ ਤੇ 8 ਵੀ ਆ ਜੀ। As per the need of the customer, ਉਹਦੇ ਹਿਸਾਬ ਦੇ ਨਾਲ ਹਰੇਕ ਤਰ੍ਹਾਂ ਦਾ ਪਲਾਟ ਸਾਡੇ ਤੋਂ ਅਵੇਲੇਬਲ ਆ। ਸੁਵਿਧਾਵਾਂ ਦੀ ਗੱਲ ਕੀਤੀ ਜਾਵੇ ਜੀ, ਇਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਮੇਨ ਜਿਹੜੀ ਗੱਲ ਆ, ਸੜਕਾਂ ਬਹੁਤ ਹੀ ਖੁੱਲੀਆਂ ਡੁੱਲੀਆਂ, 40-40 ਫੁੱਟ ਦੀਆਂ ਸੜਕਾਂ ਛੱਡੀਆਂ। ਇਸ ਕਾਲੋਨੀ ਦੇ ਵਿੱਚ ਪੰਜ ਪਾਰਕ ਆ ਸਾਡੇ ਕੋਲ। ਕੋਈ ਵੀ ਕਾਲੋਨੀ ਸਾਨੂੰ ਇਹੋ ਜਿਹੀ ਨਕੋਦਰ ਦੇ ਵਿੱਚ ਤੁਸੀਂ ਦਿਖਾ ਦਿਓ ਜਿਹਦੇ ਵਿੱਚ ਪੰਜ ਪਾਰਕ ਹੋਣਗੇ। ਇਹਦੇ ਵਿੱਚ ਸਾਰੀ wiring, grid wiring, street light wiring, ਸਾਰੀ ਵਾਇਰਿੰਗ ਅੰਡਰਗਰਾਉਂਡ ਕਰਦੇ ਪਏ ਆ। ਹੋਰ ਨਵੇਂ ਤਰੀਕੇ ਦੀ ਜਿਹੜੀ ਡਿਵੈਲਪਮੈਂਟ ਅਸੀਂ ਇਸ ਕਾਲੋਨੀ ਦੇ ਵਿੱਚ ਲੈ ਕੇ ਆ ਰਹੇ ਹਾਂ, ਇਸ ਕਾਲੋਨੀ ਦੇ ਵਿੱਚ ਜਿਮ ਪਲੱਸ ਗੇਮਿੰਗ ਕਲੱਬ ਅਸੀਂ ਡਿਵੈਲਪ ਕਰਨ ਜਾ ਰਹੇ ਹਾਂ। ਜਿਹੜੀ ਅਸੀਂ ਇਸ ਕਾਲੋਨੀ ਦੇ ਵਿੱਚ ਡਿਵੈਲਪਮੈਂਟ ਕਰਨ ਜਾ ਰਹੇ ਹਾਂ, ਇਹ ਤਾਂ ਕਹਿ ਲਓ ਵੀ AI technology ਦੇ ਨਾਲ ਸਾਰਾ ਪ੍ਰੋਜੈਕਟ ਬਣਨ ਜਾ ਰਿਹਾ। ਇਹ ਜੀ ਬਿਲਕੁਲ ਜਗਰਾਉਂ ਰੋਡ ਤੋਂ ਮੇਨ ਰੋਡ ਦੀ ਐਂਟਰੀ ਇਸ ਕਾਲੋਨੀ ਦੀ, ਸਟੇਟ ਪਬਲਿਕ ਸਕੂਲ ਲਾਗੇ ਪੈ ਜਾਂਦਾ ਤੇ ਸੁੰਦਰ ਨਗਰ ਦੇ ਬਿਲਕੁਲ ਆਪੋਜ਼ਿਟ। ਫੋਨ ਨੰਬਰ ਜੀ 8699115234 ਐਂਡ ਸਾਡੀ ਕੰਪਨੀ ਦਾ ਫੋਨ ਨੰਬਰ ਵੀ ਨੋਟ ਡਾਊਨ ਕਰ ਸਕਦੇ ਹੋ, 9901076007, MK infra firm ਦਾ ਨੰਬਰ ਹੈ ਜੀ।
ਵੀਡੀਓ ਕੋਈ ਸ਼ੇਅਰ ਕਰਕੇ ਆਏਗਾ, ਉਹਨੂੰ ਕੋਈ ਲੈਸ ਦਿੱਤੀ ਜਾਊਗੀ?
ਵੀਡੀਓ ਕੋਈ ਸ਼ੇਅਰ ਕਰੇ, ਤੁਹਾਡਾ ਨਾਮ ਲੈ ਕੇ ਆਣ ਕੇ ਗੱਲ ਕਰੇ ਤੇ ਡੈਫੀਨੇਟਲੀ ਜੀ ਬਹੁਤ ਵਧੀਆ ਤਰੀਕੇ ਦੀ ਲੈਸ ਦਿੱਤੀ ਜਾਵੇਗੀ।
ਹਰੇਕ ਦੇ ਘਰ ਦੇ ਬਾਹਰ ਆਪਣੇ ਕਲੋਨੀ ਵਾਲਿਆਂ ਵੱਲੋਂ ਇੱਕ ਇੱਕ ਖਜੂਰ ਤੇ ਇੱਕ ਇੱਕ ਗੋਲਡਨ ਸਾਈਪਰਸ ਬੂਟਾ ਸਾਡੇ ਵੱਲੋਂ ਦਿੱਤਾ ਗਿਆ ਹੈ।
ਜੀ।
ਪੰਜ ਪਾਰਕ ਹੈ ਭਾਜੀ ਇੱਥੇ। ਬਿਲਕੁਲ ਬਿਲਕੁਲ। ਉਸ ਤੋਂ ਇਲਾਵਾ ਭਾਜੀ AI generated gate, WiFi, CCTV camera, ਹਰ ਮੋੜ ਤੇ ਕਲੋਨੀ ਦੇ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹੜੇ ਕਿ ਸਾਡੇ ਸਿਕਿਉਰਿਟੀ ਰੂਮ ਦੇ ਵਿੱਚ ਚੱਲਣਗੇ।
ਕਾਲੋਨੀ ਲੈਵਲਡ ਹੈ ਜੀ। ਕੋਈ ਵੀ ਬੰਦਾ ਸਾਡੇ ਤੋਂ ਇੱਕ ਪਲਾਟ ਲੈਂਦਾ ਭਾਵੇਂ 10 ਲੈਂਦਾ, ਉਹਨੂੰ ਇੱਕ ਵੀ ਇੰਚ ਭਰਤੀ ਪਾਉਣ ਦੀ ਲੋੜ ਨਹੀਂ।
ਤੁਹਾਡੇ ਸੁਪਨਿਆਂ ਦੇ ਘਰ ਦੇ ਵਿੱਚ ਲੈ ਕੇ ਆਏ ਆ ਜੀ, ਜੇ ਤੁਸੀਂ ਆਪਣਾ ਘਰ ਬਣਾਉਣਾ ਚਾਹੁੰਦੇ ਹੋ। ਬਿਲਕੁਲ ਜੀ, ਬਹੁਤ ਖੂਬਸੂਰਤ ਜਗ੍ਹਾ ਤੇ ਲੈ ਕੇ ਆਏ ਆ। Urban Estate 2, Urban Estate 2, Jagraon bypass highway ਦੇ ਕੋਲ, ਸੁੰਦਰ ਨਗਰ ਦੇ ਬਿਲਕੁਲ ਨਾਲ, ਸਟੇਟ ਪਬਲਿਕ ਸਕੂਲ ਦੇ ਬਿਲਕੁਲ ਕੋਲ। ਖੂਬਸੂਰਤ ਦਿਖਾ ਰਹੇ ਆ ਪਲਾਟ, ਖੂਬਸੂਰਤ ਕਾਲੋਨੀ ਆ, ਖੂਬਸੂਰਤ ਜਗ੍ਹਾ ਦੇ ਵਿੱਚ ਲੈ ਕੇ ਆਏ ਆ ਤੁਹਾਨੂੰ ਤੁਹਾਡੇ ਸੁਪਨਿਆਂ ਦੇ ਘਰ। ਜੇ ਤੁਸੀਂ ਆਪਣਾ ਛੋਟਾ ਜਿਹਾ ਘਰ ਬਣਾਉਣਾ ਚਾਹੁੰਦੇ ਹੋ, ਖੂਬਸੂਰਤ ਬਣਾਉਣਾ ਚਾਹੁੰਦੇ ਹੋ, ਹਾਈਵੇ ਦੇ ਬਿਲਕੁਲ ਨਾਲ ਬਣਾਉਣਾ ਚਾਹੁੰਦੇ ਹੋ, ਤਾਂ ਅੱਜ ਲੈ ਕੇ ਆਏ ਆ ਤੁਹਾਨੂੰ ਮੁਹੱਲਾ ਰੇੜਵਾਂ ਦੇ ਕੋਲ, ਮੁਹੱਲਾ ਰੇੜਵਾਂ ਸਟੇਟ ਪਬਲਿਕ ਸਕੂਲ ਦੇ ਕੋਲ, ਸੁੰਦਰ ਨਗਰ ਦੇ ਬਿਲਕੁਲ ਨਾਲ ਰੋਡ ਦੇ ਉੱਤੇ ਬਿਲਕੁਲ ਛੋਟੇ ਛੋਟੇ ਵੱਡੇ ਪਲਾਟ ਨੇ। ਗੱਲਬਾਤ ਕਰਦੇ ਆ Urban Estate 2 ਦੀ, ਜਿਹੜਾ ਕਿ ਨਕੋਦਰ ਦੇ ਹਾਈਵੇ ਤੇ ਆ।
Urban Estate Phase 2 ਦੇ ਵਿੱਚ ਖੜੇ ਆ ਜੀ, ਬਿਲਕੁਲ ਜਿਹੜਾ ਬਾਈਪਾਸ ਆ, ਜਗਰਾਵਾਂ ਹਾਈਵੇ ਆ। ਹਾਈਵੇ ਦੀਆਂ ਤਸਵੀਰਾਂ ਤਾਂ ਮੈਂ ਦਿਖਾ ਚੁੱਕੇ ਆ। ਹਾਈਵੇ ਆ, ਹਾਈਵੇ ਦੇ ਉੱਪਰ ਹੀ ਆ ਬਿਲਕੁਲ ਨਾਲ। ਸੋਹਣਾ ਜਿਹਾ ਘਰ ਤੁਸੀਂ ਬਣਾਉਣਾ ਚਾਹੁੰਦੇ ਹੋ, ਸਾਡੇ ਨਾਲ ਮੌਜੂਦ ਨੇ ਇੱਥੋਂ ਦੇ Urban Estate Phase 2 ਤੋਂ ਸੁਖਵਿੰਦਰ ਮਰੋਕ ਜੀ, ਉਹਨਾਂ ਦੇ ਸਾਥੀ ਨਾਲ ਨੇ। ਪਹਿਲਾਂ ਇਹਨਾਂ ਦੇ ਨਾਂ ਜਾਣ ਲੈਂਦੇ ਹਾਂ ਪੂਰੇ, ਮੈਂ ਤਾਂ ਦੱਸ ਹੀ ਚੁੱਕਾ। ਸਰ, ਕੀ ਨਾਂ ਜੀ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਮਰੋਕ।
ਜੀ।
ਤੇ Urban Estate Phase 2 ਬਾਰੇ ਅੱਜ ਗੱਲ ਕਰਨ ਆਏ ਆ ਤੁਹਾਡੇ ਦੇ ਨਾਲ, ਤੇ ਮੇਰੇ ਨਾਲ ਦਿਲਪ੍ਰੀਤ ਸਿੰਘ ਖੜੇ ਨੇ ਤੇ ਨਾਲ ਤੇਜਪ੍ਰੀਤ ਸਿੰਘ।
ਜੀ।
ਜੀ।
ਸਰ, ਇਹ ਕਾਲੋਨੀ ਅੱਗੇ ਵੀ ਤੁਸੀਂ ਇੱਕ ਰਖਾਈ ਸਾਡੇ ਕੋਲ ਐਡ, ਇਹ ਤਾਂ ਬਿਲਕੁਲ ਹਾਈਵੇ ਤੇ ਲੈ ਆਏ ਤੁਸੀਂ ਬਿਲਕੁਲ।
ਦੇਖੋ ਜੀ, ਜਿੱਦਾਂ ਜਿੱਦਾਂ ਸਮੇਂ ਦੇ ਨਾਲ ਨਾਲ ਬੰਦਾ ਕਹਿ ਲਓ ਵੀ ਪੌੜੀ ਦਰ ਪੌੜੀ ਤਰੱਕੀ ਕਰਦਾ ਆ, ਤੇ ਉਹ ਉਸੇ ਹੀ ਤਰਜੀਹ ਤੇ ਉਹ ਪ੍ਰੋਜੈਕਟ ਤੁਹਾਡੇ ਨਾਲ ਅਸੀਂ ਸ਼ੇਅਰ ਕੀਤਾ ਸੀ। ਤੁਹਾਡੀ ਵੀਡੀਓ ਤੋਂ ਬਾਅਦ ਬੜਾ ਵਧੀਆ ਰਿਸਪੌਂਸ ਆਇਆ, ਉਨੀ ਹੀ ਉਹ ਤੋਂ ਵੱਧ ਹੀ ਅਸੀਂ ਡਿਵੈਲਪਮੈਂਟ ਦਿੱਤੀ। ਤੇ ਹੁਣ ਇਹ ਜਿਹੜਾ ਸਾਡਾ ਇਹ ਨੈਕਸਟ ਫੇਜ਼ ਆ, ਇੱਕ ਨਵੇਂ ਤਰੀਕੇ ਦੀ ਡਿਵੈਲਪਮੈਂਟ ਅੱਜ ਦੇ ਯੁੱਗ ਦੇ ਹਿਸਾਬ ਦੇ ਨਾਲ ਇਸ ਕਲੋਨੀ ਦੇ ਵਿੱਚ ਅਸੀਂ ਡਿਵੈਲਪਮੈਂਟ ਕਰਦੇ ਪਏ ਆ, ਜਿਹਦੇ ਬਾਰੇ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ।
ਕਿੰਨੇ ਕਿੰਨੇ ਮਰਲੇ ਦੇ ਇੱਥੇ ਘਰ ਆ ਜੀ, ਜੇ ਆਪਾਂ ਬਣਾ ਸਕਦੇ ਹਾਂ ਤਾਂ ਕਿੰਨੇ ਕਿੰਨੇ ਮਰਲੇ ਦੇ?
ਇਹਦੇ ਵਿੱਚ ਆਪਣੇ ਕੋਲ 5 ਮਰਲੇ ਵੀ ਹੈ, 6 ਮਰਲੇ ਵੀ ਹੈ, 7 ਵੀ ਹੈ ਤੇ 8 ਵੀ ਹੈ ਜੀ। As per the need of the customer, ਉਹਦੇ ਹਿਸਾਬ ਦੇ ਨਾਲ ਹਰੇਕ ਤਰ੍ਹਾਂ ਦਾ ਪਲਾਟ ਸਾਡੇ ਤੋਂ ਅਵੇਲੇਬਲ ਆ।
ਕੀ ਕੀ ਫੈਸਿਲਿਟੀਆਂ ਦੇ ਰਹੇ ਹੋ ਇਹਦੇ 'ਚ?
ਜੇ ਸੁਵਿਧਾਵਾਂ ਦੀ ਗੱਲ ਕੀਤੀ ਜਾਵੇ ਜੀ, ਇਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਮੇਨ ਜਿਹੜੀ ਗੱਲ ਆ, ਸੜਕਾਂ ਬਹੁਤ ਹੀ ਖੁੱਲੀਆਂ ਡੁੱਲੀਆਂ।
ਜੀ।
40-40 ਫੁੱਟ ਦੀਆਂ ਸੜਕਾਂ ਛੱਡੀਆਂ। ਇਸ ਕਲੋਨੀ ਦੇ ਵਿੱਚ ਪੰਜ ਪਾਰਕ ਆ ਸਾਡੇ ਕੋਲ। ਕੋਈ ਵੀ ਕਲੋਨੀ ਸਾਨੂੰ ਇਹੋ ਜਿਹੀ ਨਕੋਦਰ ਦੇ ਵਿੱਚ ਤੁਸੀਂ ਦਿਖਾ ਦਿਓ ਜਿਹਦੇ ਵਿੱਚ ਪੰਜ ਪਾਰਕ ਹੋਣਗੇ, ਤੇ ਅਸੀਂ ਤੁਹਾਨੂੰ ਫ੍ਰੀ ਪਲਾਟ ਦੇ ਦੇਵਾਂਗੇ।
ਬਿਲਕੁਲ, ਸਕੂਲ ਵੀ ਬਹੁਤ ਨਾਲ ਵਧੀਆ ਵਧੀਆ ਲੱਗਦੇ ਇਹਦੇ ਨਾਲ, ਮੈਂ ਦੇਖ ਰਿਹਾ ਜੀ।
ਬਿਲਕੁਲ, ਅਪਰੋਚ ਬੜੀ ਸੌਖੀ ਹੈ ਜੀ, ਬਿਲਕੁਲ ਹੀ ਮੇਨ ਰੋਡ ਦੇ ਨਾਲ ਹੈ ਜੀ ਕਲੋਨੀ ਦੀ ਅਪਰੋਚ। ਕਲੋਨੀ ਦੇ ਵਿੱਚ ਸਾਰੀ wiring, grid wiring, street light wiring, ਸਾਰੀ ਵਾਇਰਿੰਗ ਅੰਡਰਗਰਾਊਂਡ ਕਰਦੇ ਪਏ ਆ। ਇੱਕ ਹੋਰ ਨਵੇਂ ਤਰੀਕੇ ਦੀ ਜਿਹੜੀ ਡਿਵੈਲਪਮੈਂਟ ਅਸੀਂ ਇਸ ਕਲੋਨੀ ਦੇ ਵਿੱਚ ਲੈ ਕੇ ਆ ਰਹੇ ਹਾਂ, ਇਸ ਕਲੋਨੀ ਦੇ ਵਿੱਚ ਜਿਮ ਪਲੱਸ ਗੇਮਿੰਗ ਕਲੱਬ ਅਸੀਂ ਡਿਵੈਲਪ ਕਰਨ ਜਾ ਰਹੇ ਹਾਂ।
ਵਾਹ ਵਾਹ, ਜਿਮ ਵੀ ਬਣਾ ਰਹੇ ਹੋ ਨਾਲ?
ਜੀ, ਜੀ, ਜੀ।
ਵੈਰੀ ਗੁੱਡ ਸਰ। ਤੇ ਵਾਟਰ ਸਪਲਾਈ ਦੇ ਬਾਰੇ ਗੱਲ?
ਵਾਟਰ ਸਪਲਾਈ ਤਾਂ ਬੜੀ ਜੀ ਉਹ ਬੇਸਿਕ ਜਿਹੀ ਚੀਜ਼ਾਂ ਆ, ਉਹ ਤਾਂ ਅਸੀਂ ਕਹਿ ਲਓ ਵੀ ਪਹਿਲੀ ਜਦੋਂ ਪ੍ਰੋਜੈਕਟ ਅਸੀਂ ਨਕੋਦਰ ਦੇ ਵਿੱਚ ਕੀਤਾ ਸੀ, ਉਹ ਤਾਂ ਬੜੀ ਬੇਸਿਕ ਜਿਹੀ ਡਿਵੈਲਪਮੈਂਟ ਦੇ ਵਿੱਚ ਅਸੀਂ ਉਹਨੂੰ ਗਿਣਦੇ ਹਾਂ, ਬਟ ਆਹ ਜਿਹੜੀ ਅਸੀਂ ਇਸ ਕਲੋਨੀ ਦੇ ਵਿੱਚ ਡਿਵੈਲਪਮੈਂਟ ਕਰਨ ਜਾ ਰਹੇ ਹਾਂ, ਇਹ ਤਾਂ ਕਹਿ ਲਓ ਵੀ AI technology ਦੇ ਨਾਲ ਸਾਰਾ ਪ੍ਰੋਜੈਕਟ ਬਣਨ ਜਾ ਰਿਹਾ। ਕਹਿ ਲਓ ਵੀ ਫਿਊਚਰ ਰੈਡੀ ਟਾਊਨਸ਼ਿਪ ਜਿਹਨੂੰ ਕਹਿ ਦਿੰਦੇ ਆ, ਉਹ ਟਾਊਨਸ਼ਿਪ ਇਹ ਬਣਨ ਜਾ ਰਹੀ ਹੈ ਜੀ।
ਸੀਵਰੇਜ ਦੇ ਬਾਰੇ ਗੱਲ ਕਰ ਲਈਏ ਜੀ ਆਪਾਂ।
ਸੀਵਰੇਜ ਤਾਂ ਆਲਰੇਡੀ ਤੁਸੀਂ ਵੀਡੀਓ ਦੇ ਵਿੱਚ ਕਵਰ ਕਰ ਲਿਓ। ISI ਮਾਰਕਾ ਦੇ ਪਾਈਪ ਅਸੀਂ ਜਿੱਦਾਂ ਅਰਬਨ ਅਸਟੇਟ 1 ਦੇ ਵਿੱਚ ਵੀ ਪਾਏ ਸੀ, ਉੱਥੇ ਰਿਹਾਇਸ਼ਾਂ ਬਣਨੀਆਂ ਵੀ ਸਟਾਰਟ ਹੋ ਗਈਆਂ, ਲੋਕੀ ਆਣ ਕੇ ਰਹਿਣਾ ਵੀ ਸ਼ੁਰੂ ਹੋ ਗਏ, ਤੇ ਇੱਥੇ ਵੀ ਉੱਦਾਂ ਦੇ ਹੀ ISI ਮਾਰਕਾ ਬਹੁਤ ਹੀ ਵਧੀਆ, ਕਹਿ ਲਓ ਵੀ ਤਰੀਕੇ ਦੇ ਪਾਈਪ ਅਸੀਂ ਇੰਸਟਾਲ ਕੀਤੇ ਆ ਕਲੋਨੀ ਦੇ ਵਿੱਚ।
ਹਰਿਆਲੀ ਤਾਂ ਪਹਿਲਾਂ ਹੀ ਬਹੁਤ ਦਿਖਾਤੀ ਤੁਸੀਂ।
ਹਰਿਆਲੀ ਬਾਰੇ ਦਿਲਪ੍ਰੀਤ ਸਿੰਘ ਗੱਲ ਕਰਨਗੇ, ਇਹਨਾਂ ਦਾ ਬੜਾ ਯੋਗਦਾਨ ਹੈ ਹਰਿਆਲੀ ਨੂੰ ਇਹਦੇ ਵਿੱਚ ਲੈ ਕੇ ਆਉਣ ਦਾ। ਬਾਕੀ ਨੈਕਸਟ ਟੂ ਦਿਲਪ੍ਰੀਤ ਜੀ ਗੱਲ ਕਰਨ।
ਇਹਦੀ ਪੂਰੀ ਲੋਕੇਸ਼ਨ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਪੂਰੀ ਲੋਕੇਸ਼ਨ ਇਹਦੀ ਕਿਹੜੀ ਹੈ?
ਇਹ ਜੀ ਬਿਲਕੁਲ ਜਗਰਾਉਂ ਰੋਡ ਤੋਂ ਮੇਨ ਰੋਡ ਦੀ ਐਂਟਰੀ ਇਸ ਕਲੋਨੀ ਦੀ, ਸਟੇਟ ਪਬਲਿਕ ਸਕੂਲ ਲਾਗੇ ਪੈ ਜਾਂਦਾ ਤੇ ਸੁੰਦਰ ਨਗਰ ਦੇ ਬਿਲਕੁਲ ਆਪੋਜ਼ਿਟ। ਬੇਸਿਕ ਲੈਂਡਮਾਰਕ ਇਹਨੂੰ ਜੇ ਕਿਹਾ ਜਾਵੇ ਤੇ ਸੁੰਦਰ ਨਗਰ ਦੇ ਬਿਲਕੁਲ ਆਪੋਜ਼ਿਟ।
ਓਪੋਜ਼ਿਟ।
ਹਾਂਜੀ, ਕਹਿ ਲਓ ਵੀ ਪੂਰੇ ਸ਼ਹਿਰ ਦਾ ਧੁਰਾ, ਮੇਨ ਦਿਲ, ਇਸ ਕਲੋਨੀ ਪੂਰੇ ਸ਼ਹਿਰ ਦੇ ਦਿਲ ਵਿੱਚ ਵਸਣ ਜਾ ਰਹੀ ਹੈ।
ਦਿਲ ਦੇ ਵਿੱਚ ਵਸਣ ਜਾ ਰਹੀ ਆ, ਦਿਲ ਧੱਕ ਧੱਕ ਕਰਨ ਜਾ ਰਹੇ ਨੇ। ਫੋਨ ਨੰਬਰ ਵੀ ਦੱਸ ਦਿਓ ਆਪਣਾ ਇੱਕ ਵਾਰੀ।
ਮੇਰਾ ਫੋਨ ਨੰਬਰ ਜੀ 8699115234, ਐਂਡ ਸਾਡੀ ਕੰਪਨੀ ਦਾ ਫੋਨ ਨੰਬਰ ਵੀ ਨੋਟ ਡਾਊਨ ਕਰ ਸਕਦੇ ਹੋ, 9901076007, MK infra firm ਦਾ ਨੰਬਰ ਹੈ ਜੀ।
ਸਰ, ਜੇ ਰੇਟ ਦੀ ਗੱਲ ਕਰੀਏ, ਕੋਈ ਰੇਟ ਬਿਲਕੁਲ ਜਾਇਜ਼ ਰੱਖੇ ਇੱਥੇ ਜੀ?
ਮੈਂ ਕਹਿੰਦਾ ਜੀ, ਉਹ ਰੇਟ ਰੱਖੇ ਆ ਵੀ ਲੋਕਾਂ ਦਾ ਘਰ ਵੀ ਬਣ ਜਾਵੇ ਤੇ ਲੋਕਾਂ ਨੂੰ ਔਖੇ ਵੀ ਹੋਣਾ ਨਾ ਪਵੇ ਪੇਮੈਂਟ ਦੇਣ ਵਾਰੀ, ਤੇ ਉਹੋ ਜਿਹੇ ਰੇਟ ਅਸੀਂ ਇਸ ਕਲੋਨੀ ਦੇ ਵਿੱਚ ਰੱਖੇ।
ਸਰ, ਲੋਨ ਦੇ ਫੈਸਿਲਿਟੀ ਦੀ?
ਲੋਨ ਦੇ ਵਿੱਚ ਤਾਂ ਜਿੱਦਾਂ ਆਪਣਾ ਇਹ ਸਾਰੇ ਹੀ ਪ੍ਰੋਜੈਕਟ ਲਾਇਸੈਂਸਡ ਪ੍ਰੋਜੈਕਟ ਨੇ, ਅਪਰੂਵਡ ਪ੍ਰੋਜੈਕਟ ਨੇ। 7/2025 ਇਸ ਕਲੋਨੀ ਦਾ ਲਾਇਸੈਂਸ ਨੰਬਰ ਹੈ, ਤੇ ਜਿਹੜੀ ਕਲੋਨੀ ਲਾਇਸੈਂਸ ਸ਼ੁਦਾ ਹੋਵੇ, ਉਹ ਕਲੋਨੀ ਦੇ ਵਿੱਚ ਲੋਨ ਦੀ ਤਾਂ ਕੋਈ ਦਿੱਕਤ ਆਉਂਦੀ ਨਹੀਂ। ਬੈਂਕਾਂ ਤਾਂ ਤਿਆਰ ਰਹਿੰਦੀਆਂ ਵੀ ਇਹੋ ਜਿਹੇ ਪ੍ਰੋਜੈਕਟ ਆਉਣ ਤੇ ਅਸੀਂ ਲੋਨ ਪ੍ਰੋਵਾਈਡ ਕਰੀਏ ਇਹੋ ਜਿਹੇ ਪ੍ਰੋਜੈਕਟਾਂ ਨੂੰ।
ਤੁਸੀਂ ਹੈਲਪ ਕਰ ਸਕਦੇ ਹੋ ਜਾਣੀ ਉਹਨਾਂ ਦੀ?
ਅਸੀਂ ਹਮੇਸ਼ਾ ਜੀ 24/7 ਹਰੇਕ ਤਰ੍ਹਾਂ ਦੀ ਹੈਲਪ ਆਪਦੇ ਕਸਟਮਰਸ ਨੂੰ ਕਰਨ ਲਈ ਤਿਆਰ ਆ, ਉਹ ਭਾਵੇਂ ਲੋਨ ਦੀ ਫੈਸਿਲਿਟੀ ਹੋਵੇ, ਕਿਸੇ ਵੀ ਤਰੀਕੇ ਦੀ ਫੈਸਿਲਿਟੀ ਹੋਵੇ।
ਕੁਛ ਜੇ ਵੀਡੀਓ ਕੋਈ ਸ਼ੇਅਰ ਕਰਕੇ ਆਏਗਾ, ਉਹਨੂੰ ਕੋਈ ਲੈਸ ਦਿੱਤੀ ਜਾਊਗੀ?
ਵੀਡੀਓ ਕੋਈ ਸ਼ੇਅਰ ਕਰੇ, ਤੁਹਾਡਾ ਨਾਮ ਲੈ ਕੇ ਆਣ ਕੇ ਗੱਲ ਕਰੇ ਤੇ ਡੈਫੀਨੇਟਲੀ ਜੀ ਬਹੁਤ ਵਧੀਆ ਤਰੀਕੇ ਦੀ ਲੈਸ ਦਿੱਤੀ ਜਾਵੇਗੀ ਉਹਨਾਂ ਨੂੰ।
ਬਿਲਕੁਲ ਜੀ, ਕਹਿੰਦੇ ਵੀਡੀਓ ਸ਼ੇਅਰ ਕਰਕੇ ਆਓ ਤੇ ਬਹੁਤ ਵਧੀਆ ਲੈਸ ਦੇਵਾਂਗੇ। ਸਾਥੀ ਨਾਲ ਹੋਰ ਮੌਜੂਦ ਨੇ, ਮੰਦ ਮੰਦ ਮੁਸਕਰਾ ਰਹੇ ਨੇ। ਅੱਗੇ ਵੀ ਇਹ ਮੁਸਕਰਾ ਕੇ ਗੱਲ ਕੀਤੀ ਤੇ ਕਲੋਨੀ ਇਹਨਾਂ ਦੀ ਵਿਕ ਗਈ ਜਿਹੜੀ ਪੰਡੋਰੀ ਰੋਡ ਤੇ ਸੀਗਾ ਜੀ, ਔਲਖਾਂ ਰੋਡ ਤੇ ਜਾਂਦੀ ਸੀ ਉਹ ਕਲੋਨੀ। ਸਾਨੂੰ ਪਹਿਲੇ ਪਤਾ ਲੱਗ ਚੁੱਕਾ ਕਿ ਸਾਡੀ ਵੀਡੀਓ ਚੱਲਣ ਤੋਂ ਬਾਅਦ ਪੂਰੀ ਦੀ ਪੂਰੀ ਵਿਕ ਗਈ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੜੇ ਮੁਸਕਰਾ ਰਹੇ ਹੋ, ਖੁਸ਼ ਹੋ ਰਹੇ ਹੋ, ਸਾਹਮਣੇ ਦੇਖਿਓ।
ਤੇ ਕੀ ਕਹਿਣਾ ਚਾਹੋਗੇ ਅੱਜ?
ਭਾਜੀ, ਜਿੱਦਾਂ ਕਿ ਤੁਸੀਂ ਆਏ ਹੋ, ਦੇਖਿਆ ਹੀ ਹੈ ਤੁਸੀਂ ਸਾਰਾ ਕੁਝ, ਭਾਜੀ ਨੇ ਦੱਸਿਆ, ਗ੍ਰੀਨਰੀ ਬਾਰੇ ਗੱਲ ਕੀਤੀ ਹੈ। ਹਰ ਇੱਕ ਦੇ ਘਰ ਦੇ ਬਾਹਰ ਆਪਣੇ ਕਲੋਨੀ ਵਾਲਿਆਂ ਵੱਲੋਂ ਇੱਕ ਇੱਕ ਖਜੂਰ ਤੇ ਇੱਕ ਇੱਕ ਗੋਲਡਨ ਸਾਈਪਰਸ ਬੂਟਾ ਸਾਡੇ ਵੱਲੋਂ ਦਿੱਤਾ ਗਿਆ ਹੈ। ਆਪਾਂ ਕੋਈ ਵੀ ਘਰ ਦਾ ਫਰੰਟ ਮਿਨੀਮਮ 25 ਫੁੱਟ ਰੱਖਿਆ, ਸਾਰੇ ਫਰੰਟ 25, 26, 27 ਫੁੱਟ ਤੋਂ ਵੱਧ ਹੀ ਨਹੀਂ ਦਿੱਤੇ ਗਏ ਇੱਥੇ। ਹਾਂਜੀ।
ਤੇ ਜਿਹੜੇ ਆਪਾਂ ਪਾਰਕ ਦੀ ਗੱਲ ਕੀਤੀ ਆ, ਪਾਰਕ ਵੀ ਹੋਣਗੇ?
ਭਾਜੀ, ਪੰਜ ਪਾਰਕ ਨੇ।
ਪੰਜ ਪਾਰਕ?
ਹਾਂਜੀ।
ਇੱਕ ਵਾਰੀ ਫੇਰ ਦੱਸਿਓ ਜੀ।
ਬਿਲਕੁਲ, ਬਿਲਕੁਲ ਭਾਜੀ।
ਕਿੰਨੇ ਪਾਰਕ ਹੋਣਗੇ?
ਪੰਜ ਪਾਰਕ ਹੈ ਭਾਜੀ ਇੱਥੇ।
ਪਾਰਕ ਹੋਣਗੇ।
ਬਿਲਕੁਲ, ਬਿਲਕੁਲ। ਉਸ ਤੋਂ ਇਲਾਵਾ ਭਾਜੀ, AI generated gate, WiFi, CCTV camera, ਹਰ ਮੋੜ ਤੇ ਕਲੋਨੀ ਦੇ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹੜੇ ਕਿ ਸਾਡੇ ਸਿਕਿਉਰਿਟੀ ਰੂਮ ਦੇ ਵਿੱਚ ਚੱਲਣਗੇ।
ਭਾਜੀ, ਇੱਕ ਗੱਲ ਆ, ਇਹ ਮੈਨੂੰ ਜਗ੍ਹਾ ਬੜੀ ਪਿਆਰੀ ਲੱਗੀ ਕਿਉਂਕਿ ਹਾਈਵੇ ਦੇ ਬਿਲਕੁਲ ਨਾਲ ਆ।
ਭਾਜੀ, ਮੇਨ ਰੋਡ ਤੇ ਹੀ ਹੈ, ਹਾਈਵੇ ਤੇ ਹੀ ਹੈ। ਤੁਸੀਂ ਸਮਝੋ ਅੱਜ ਤੋਂ ਬਾਕੀ ਕਲੋਨੀਆਂ ਇਹ ਕਲੋਨੀ ਦੇ ਨਾਂ ਤੋਂ ਰਿਪਰੈਜ਼ੈਂਟ ਹੋਣਗੀਆਂ ਕਿ Urban Estate Phase-2 ਦੇ ਨਾਲ ਹੈ ਬਾਕੀ ਕਲੋਨੀ ਹੈ।
Urban Estate Phase-2 ਦੇ ਨਾਲ ਆ।
ਬਿਲਕੁਲ ਜੀ। ਬਿਲਕੁਲ, ਸਰਕਾਰੀ ਅਪਰੂਵਡ ਕਲੋਨੀ ਹੈ ਜੀ।
ਸਰਕਾਰੀ ਅਪਰੂਵਡ ਕਲੋਨੀ ਆ।
ਹਾਂਜੀ।
ਸਰ, ਜਿਵੇਂ ਭਾਜੀ ਨੇ ਕਿਹਾ, ਲੋਨ ਫੈਸਿਲਿਟੀ ਪੂਰੀ ਇਹਦੇ?
ਭਾਜੀ, ਜਦੋਂ ਮਰਜ਼ੀ 24/7 ਆਓ, ਸਾਡੀ ਪੂਰੀ ਟੀਮ ਅਵੇਲੇਬਲ ਹੈ ਇੱਥੇ। ਲੋਨ ਦੇ 10 ਬੰਦੇ ਖੜੇ ਕਰ ਦਾਂਗੇ, ਤੁਸੀਂ ਆਓ, ਕੋਈ ਗੱਲ ਨਹੀਂ, ਹਰ ਤਰ੍ਹਾਂ ਦੇ ਆਪਾਂ ਤੁਹਾਡੇ ਲਈ।
ਕਹਿੰਦੇ ਲੋਨ ਦੇ 10 ਬੰਦੇ ਖੜੇ ਕਰ ਜਾਵਾਂਗੇ, ਇੱਕ ਵਾਰੀ ਜ਼ਰੂਰ ਚੱਕਰ ਮਾਰੋ ਜੀ ਗੇੜਾ।
ਸਭ ਤੋਂ ਵੱਡੀ ਗੱਲ, ਭਰਤੀ ਆਪਾਂ ਪਾ ਕੇ ਦੇ ਰਹੇ ਹਾਂ, ਕੋਲੋਂ ਪਾ ਕੇ ਦੇ ਰਹੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਰਿਹਾਇਸ਼ ਲੈਣੀ, ਉਹਦੀ ਭਰਤੀ ਪਾਉਣ ਦੀ ਲੋੜ ਨਹੀਂ, ਕਿਉਂਕਿ ਅੱਜ ਕੱਲ੍ਹ ਭਰਤੀ ਦੇ ਨਾਲ ਵੀ ਕੋਸਟਿੰਗਾਂ ਮਹਿੰਗੀਆਂ ਪੈ ਜਾਂਦੀਆਂ। ਉਹ ਸਾਡੇ ਵੱਲੋਂ, ਕਲੋਨੀ ਵਾਲਿਆਂ ਵੱਲੋਂ ਹੀ ਭਰਤੀ ਪਾ ਕੇ ਦਿੱਤੀ ਗਈ ਹੈ।
ਕਿਉਂਕਿ ਜਿਵੇਂ ਅੱਜ ਕੱਲ੍ਹ ਆਪਾਂ ਦੇਖਿਆ, ਪਾਣੀ ਆ ਜਾਂਦਾ, ਘਰਾਂ 'ਚ ਵੜ ਜਾਂਦਾ।
ਬਿਲਕੁਲ ਜੀ, ਬਿਲਕੁਲ। ਸਾਡਾ ਇੱਕੋ ਲੈਵਲ ਤੇ ਸਾਰਾ ਹੈਗਾ। ਤੁਸੀਂ ਕਲੋਨੀ ਦਿਖਾ ਵੀ ਸਕਦੇ ਹੋ, ਸਾਰੀ ਇੱਕੋ ਲੈਵਲ ਤੇ ਹੈ, ਕਿਸੇ ਤਰ੍ਹਾਂ ਦਾ ਪਾਣੀ ਇੱਥੇ ਖੜਦਾ ਨਹੀਂ। ਤੁਸੀਂ ਦੇਖੋ, ਪਿੱਛੇ ਫਲੱਡ ਦਾ ਟਾਈਮ ਸੀ, ਤੁਸੀਂ ਉਦੋਂ ਵੀ ਸ਼ਾਇਦ ਕਵਰ ਕੀਤਾ ਹੋਣਾ, ਸਾਡੀ ਕਲੋਨੀ ਹੀ ਸਿਰਫ ਸੀ ਜਿਹਦੇ ਉੱਤੇ ਪਾਣੀ ਦਾ ਕੋਈ ਪ੍ਰਭਾਵ ਨਹੀਂ ਪਿਆ, ਕੋਈ ਅਸਰ ਨਹੀਂ ਹੋਇਆ। ਬਾਕੀ ਸਾਰਾ ਕਾਫੀ ਡੈਮੇਜ ਹੋ ਰਹੇ ਸੀਗੇ।
ਭਾਜੀ ਕਹਿੰਦੇ ਭਰਤੀ ਅਸੀਂ ਪਾ ਕੇ ਦਿਆਂਗੇ, ਭਰਤੀ ਵੀ ਪਾ ਕੇ ਦਿਓਗੇ, ਲੋਨ ਵੀ ਲੈ ਕੇ ਦਿਓਗੇ। ਕਸਟਮਰ ਨੇ ਆਉਣਾ ਆ ਤਾਂ ਦੇਖ ਕੇ ਪਸੰਦ ਕਰਕੇ ਲੈ ਜਾਣਾ।
ਤੇ ਵਾਹਿਗੁਰੂ ਦੀ ਮਿਹਰ ਹੈ ਜੀ, ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਨੀ ਹੈ, ਬਾਕੀ ਕਸਟਮਰ ਦਾ ਰਿਸਪੌਂਡ ਵਧੀਆ ਹੀ ਰਹੇਗਾ। ਤੁਸੀਂ ਆਏ ਹੋ ਤੇ ਬਹੁਤ ਵਧੀਆ ਅੱਗੋਂ ਆਪਾਂ ਡਿਵੈਲਪਮੈਂਟ ਦੇਵਾਂਗੇ।
ਸਰ, ਮੈਂ ਇੱਕ ਵਾਰ ਫੇਰ ਭਾਜੀ ਨਾਲ ਗੱਲ ਹੋਈ, ਕਿੰਨੇ ਮਰਲੇ ਦੇ ਪਲਾਟ ਹੈ?
ਭਾਜੀ, 5.5 ਤੋਂ ਲੈ ਕੇ 7 ਮਰਲੇ ਤੱਕ ਆਪਣੇ ਕੋਲ ਪਲਾਟ ਅਵੇਲੇਬਲ ਹੈ। ਐਜ਼ ਅਕੋਰਡਿੰਗ ਟੂ ਹਰ ਬੰਦਾ ਇੱਥੇ ਆ ਕੇ ਹਰ ਤਰੀਕੇ ਦੇ ਪਲਾਟ ਅਵੇਲੇਬਲ ਹੈ। ਕਿਸੇ ਨੇ ਵੱਡਾ ਲੈਣਾ, ਉਹ ਦੋ ਘਰ ਲੈ ਸਕਦਾ। ਬਹੁਤ ਹੀ ਵਧੀਆ ਤੇ ਸ਼ਾਨਦਾਰ ਹਰ ਤਰ੍ਹਾਂ ਦੇ ਬੰਦੇ ਵਾਸਤੇ ਇੱਥੇ ਹੈਗਾ।
ਜੇ ਤੁਹਾਡੇ ਫੋਨ ਤੇ ਕੰਟੈਕਟ ਕਰਨਾ ਹੋਵੇ ਫਿਰ ਕੀ ਹੈਗਾ?
ਸਾਡਾ ਜਿਹੜਾ ਕੰਪਨੀ ਦਾ ਨੰਬਰ ਹੈ, ਜਿੱਦਾਂ ਦੱਸਿਆ, 9901076007।
ਬਹੁਤ ਬਹੁਤ ਜੀ, ਜੀ।
ਇਹ ਵਾਲਾ ਫੋਨ ਨੰਬਰ 24/7 ਸਾਡਾ ਕੰਪਨੀ ਦਾ ਹੈ ਤੇ ਤੁਹਾਨੂੰ ਆਲ ਟਾਈਮ ਇੱਥੇ ਫੈਸਿਲਿਟੀ ਜਾਂ ਆਲ ਟਾਈਮ ਤੁਹਾਨੂੰ ਇੱਥੇ ਸਰਵਿਸ ਦਿੱਤੀ ਜਾਏਗੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਸਰ?
ਸਰ, ਜ਼ਰੂਰ ਉਹਦਾ ਮਾਨ ਕੀਤਾ ਜਾਏਗਾ।
ਜੀ।
ਬਿਲਕੁਲ, ਜੋ ਤੁਸੀਂ ਤੁਹਾਡੇ ਕੋਲੋਂ ਆ ਗਏ ਤੇ ਸਮਝ ਲਓ ਆਪਾਂ ਕਮਿਸ਼ਨ ਦਾ ਮਾਨ ਤੁਹਾਡੇ ਕੋਲੋਂ ਹੀ ਕਰਤਾ।
ਵਾਹ ਜੀ ਵਾਹ, ਕਹਿੰਦੇ ਮਾਨ ਪੂਰਾ ਕਰਾਂਗੇ।
ਮੇਰਾ ਨਾਮ ਤੇਜਪ੍ਰੀਤ ਸਿੰਘ ਹੈ ਜੀ, ਮੈਂ ਇੱਥੇ ਸੇਲਜ਼ ਮੈਨੇਜਰ ਹਾਂ।
ਕਿਹੜੀ ਕਾਲੋਨੀ ਦਾ ਨਾਂ ਕੀ ਹੈ ਜੀ?
ਇੱਥੇ Urban Estate Phase-2 ਹੈ ਜੀ ਤੇ ਅਪਰੂਵਡ ਕਾਲੋਨੀ ਹੈ ਜੀ ਇਹ।
ਕਿੰਨੇ ਕਿੰਨੇ ਮਰਲੇ ਦੇ ਪਲਾਟ ਹੈ ਜੀ?
ਇੱਥੇ 5, 6, 7, 8 ਮਰਲੇ ਦੇ ਪਲਾਟ ਹੈ ਜੀ। ਤੇ ਤੁਸੀਂ
ਵਧੀਆ ਹਰਿਆਲੀ, ਵਧੀਆ ਇੱਥੇ ਹਰਿਆਲੀ, ਵਧੀਆ ਪਾਰਕ ਵਾ।
ਬਹੁਤ ਸਾਰੇ ਪਾਸੇ ਹਰਿਆਲੀ ਹੈ ਜੀ। ਤੁਸੀਂ ਪਾਰਕ ਹੈ, ਪੰਜ ਪਾਰਕ ਹੈ ਜੀ ਇੱਥੇ।
ਪੰਜ ਪਾਰਕ ਆ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ।
ਹਾਂਜੀ, ਜਦੋਂ ਮਰਜ਼ੀ ਇੱਥੇ ਵਿਜ਼ਿਟ ਕਰੋ ਤੇ ਆਪਣਾ ਪਲਾਟ ਬੁੱਕ ਕਰੋ।
ਸੁਖਵਿੰਦਰ ਸਿੰਘ ਮਰੋਕ ਸਾਡੇ ਨਾਲ ਮੌਜੂਦ ਨੇ। ਸਰ, ਕਾਲੋਨੀ ਦੇ ਬਾਰੇ ਕੋਈ ਬਰੀਫ ਜਾਣਕਾਰੀ ਦਿਓ, ਕੀ ਦਿਖਾਣਾ ਚਾਹੋਗੇ ਸਾਨੂੰ ਇਹਦੇ ਵਿੱਚ?
ਬਰੀਫ ਜਾਣਕਾਰੀ ਤੁਹਾਨੂੰ ਡਿਵੈਲਪਮੈਂਟ ਵਰਕਸ ਬਾਰੇ ਦੇ ਸਕਦੇ ਹਾਂ ਜੀ। ਜਿੱਦਾਂ ਕੋਈ ਵੀ ਸੰਸਥਾ ਲੈ ਲਓ, ਕੋਈ ਵੀ ਇਨਸਾਨ ਲੈ ਲਓ, ਸਟੈਪ ਬਾਏ ਸਟੈਪ ਤਰੱਕੀ ਕਰਦਾ। ਇਦਾਂ ਹੀ ਸਾਡੇ ਪ੍ਰੋਜੈਕਟਸ ਨੇ ਸਟੈਪ ਬਾਏ ਸਟੈਪ, ਜਿੱਦਾਂ ਜਿੱਦਾਂ ਸਾਨੂੰ ਪਿਛਲੇ ਪ੍ਰੋਜੈਕਟਸ ਵਿੱਚ ਕਮੀਆਂ ਪੇਸ਼ੀਆਂ ਸਾਨੂੰ ਲੱਗੀਆਂ ਜਾਂ ਕੋਈ ਇਹੋ ਜਿਹੇ ਵਰਕਸ ਲੱਗੇ ਵੀ ਇਹ ਤੋਂ ਵੀ ਜ਼ਿਆਦਾ ਡਿਵੈਲਪਮੈਂਟ ਦੇ ਸਕਦੇ ਸੀ, ਉਹ ਕਮੀਆਂ ਪੇਸ਼ੀਆਂ ਅਸੀਂ ਇਸ ਪ੍ਰੋਜੈਕਟ ਵਿੱਚ ਸਾਰੀਆਂ A to Z complete ਕਰ ਦਿੱਤੀਆਂ। ਜਿਹਦੇ ਵਿੱਚ ਤੁਸੀਂ ਦੇਖੋ, ਇਸ ਡੈਪਥ ਐਂਡ ਐਡਾ ਵੱਡਾ ਪਾਈਪ ਸੀਵੇਜ ਦਾ ਕੋਈ ਵੀ ਕਲੋਨਾਈਜ਼ਰ ਆਪਦੀ ਕਲੋਨੀ ਦੇ ਵਿੱਚ ਨਹੀਂ ਇੰਸਟਾਲ ਕਰਦਾ, ਜਿਹੜਾ ਅਸੀਂ ਕਰਦੇ ਪਏ ਹਾਂ। ਐਂਡ ਜੇ ਅੱਗੇ ਗੱਲ ਕੀਤੀ ਜਾਵੇ, ਅੰਡਰਗਰਾਉਂਡ ਵਾਇਰਿੰਗ ਪੂਰੇ ਆਪਣੇ ਨਕੋਦਰ ਦੇ ਵਿੱਚ ਕਿਸੇ ਕਲੋਨੀ 'ਚ ਨਹੀਂ ਹੈਗੀ, ਗ੍ਰਿਡ ਵੀ ਤੇ ਸਟਰੀਟ ਲਾਈਟ ਵੀ।
ਲਾਈਟਾਂ ਜਿਹੜੀ ਜਗਮਗ ਕਰਨਗੀਆਂ।
ਜਗਮਗ।
ਜਗਮਗ ਜਗਮਗ ਕਰਨਗੀਆਂ।
ਜਗਮਗ ਜਗਮਗ ਜੀ। ਤੇ AI generated cameras, 360 degree cameras and gym plus gaming area ਅਸੀਂ ਇਸ ਕਲੋਨੀ ਵਿੱਚ ਪ੍ਰੋਵਾਈਡ ਕਰਦੇ ਪਏ ਹਾਂ। ਤੇ ਦੂਜਾ ਦੇਖਿਆ ਜਾਵੇ, ਜਿਹੜਾ ਪ੍ਰਾਪਰਟੀ ਦੀ ਸਮਝ ਰੱਖਦਾ ਆ, ਜਿਹਨੂੰ ਪਤਾ ਆ ਵੀ ਪ੍ਰਾਪਰਟੀ ਦੇ ਵਿੱਚ ਕਿੱਦਾਂ ਐਂਟਰ ਕਰਨਾ ਤੇ ਕਿੱਦਾਂ ਉੱਥੋਂ ਨਿਕਲ ਕੇ ਆਪਦੀ ਸੇਫ ਐਂਡ ਸਿਕਿਉਰ ਇਨਵੈਸਟਮੈਂਟ ਨੂੰ ਗਰੋ ਕਰਾਉਣਾ ਆ, ਤੇ ਉਹ ਬੰਦਾ ਇੱਥੋਂ ਹੀ ਅੰਦਾਜ਼ਾ ਲਾ ਸਕਦਾ ਹੈ। ਜਿੱਦੀਆਂ ਡੇਟ ਪਾਮਸ, ਜਿਹਨੂੰ ਪੰਜਾਬੀ 'ਚ ਆਪਾਂ ਖਜੂਰਾਂ ਕਹਿ ਦਿੰਦੇ ਆ, ਅਸੀਂ ਇੱਥੇ ਪਲਾਂਟ ਕੀਤੀਆਂ ਆ, ਅਗਲੇ ਨੂੰ ਅੰਦਾਜ਼ਾ ਲੱਗ ਜਾਂਦਾ ਵੀ ਜਿਨ੍ਹਾਂ ਨੇ ਡੇਟ ਪਾਮਸ, ਖਜੂਰਾਂ ਹੀ ਇੰਨੀਆਂ ਜ਼ਿਆਦੀਆਂ ਇੱਥੇ ਪਲਾਂਟ ਕਰਤੀਆਂ ਤੇ ਡਿਵੈਲਪਮੈਂਟ ਕਿਹੜੇ ਪੱਧਰ ਤੇ ਲੈ ਕੇ ਜਾਣਗੇ, ਕਹਿ ਲਓ ਵੀ ਅੰਦਾਜ਼ਾ ਲਾਇਆ ਜਾ ਸਕਦਾ ਆ। ਅਗਲੀ ਗੱਲ ਕੀਤੀ ਜਾਵੇ, ਕਿਸੇ ਵੀ ਕਲੋਨੀ ਦੇ ਵਿੱਚ ਪੰਜ ਪਾਰਕ ਆਪਣੇ ਨਕੋਦਰ ਦੇ ਵਿੱਚ ਹੈ ਹੀ ਨਹੀਂ, ਤੇ ਅਸੀਂ ਕੋਈ ਵੇਸਟੇਜ ਦੀ ਪਰਵਾਹ ਬਿਨਾਂ ਕਰਦੇ ਹੋਏ ਅਸੀਂ 40-40 ਫੁੱਟ ਦੀਆਂ ਸੜਕਾਂ ਬਣਾ ਰਹੇ ਹਾਂ, ਪੰਜ ਪਾਰਕ ਦਿੱਤੇ ਆ ਕਲੋਨੀ ਦੇ ਵਿੱਚ, ਖੁੱਲੀਆਂ ਡੁੱਲੀਆਂ ਕਹਿ ਲਓ ਵੀ ਗ੍ਰੀਨ ਬੈਲਟਸ ਮੇਨਟੇਨ ਕੀਤੀਆਂ ਕਲੋਨੀ ਦੇ ਵਿੱਚ। ਐਂਡ ਮੋਸਟ ਓਵਰ ਅਸੀਂ ਜੋ ਕੰਪੈਕਟ ਕਰਕੇ ਮਟੀਰੀਅਲ ਪਾਉਣ ਜਾ ਰਹੇ ਹਾਂ ਸੜਕਾਂ ਦੇ ਵਿੱਚ, ਕੋਈ ਵੀ ਇੰਨਾ ਵਧੀਆ ਮਟੀਰੀਅਲ ਯੂਜ਼ ਹੀ ਨਹੀਂ ਕਰਦਾ ਕਲੋਨੀਆਂ ਦੇ ਵਿੱਚ।
ਜੋ ਵਾਅਦਾ ਕੀਤਾ ਪੂਰਾ ਕਰੋਗੇ ਨਾ?
ਮੈਂ ਕਹਿੰਦਾ ਜੀ, ਅਸੀਂ Urban Estate Phase-1, ਤੁਸੀਂ ਤਾਂ ਸੁਸ਼ੀਲ ਜੀ ਦੇਖ ਹੀ ਲਿਆ, ਤੁਹਾਨੂੰ ਤਾਂ ਕਹਿ ਲਓ ਵੀ ਦੱਸਣ ਦੀ ਲੋੜ ਹੀ ਨਹੀਂ, ਤੁਸੀਂ ਵੀਡੀਓ ਦੇ ਵਿੱਚ ਕਵਰ ਵੀ ਕੀਤਾ ਹੋਇਆ ਸਾਡਾ ਪਹਿਲਾ Urban Estate Phase-1 ਦਾ ਪ੍ਰੋਜੈਕਟ। ਜੋ ਗੱਲਾਂ ਕਹੀਆਂ ਸੀ, ਉਹ ਤੋਂ ਦੋ ਗੁਣਾ ਨਹੀਂ, ਪੰਜ ਗੁਣਾ ਹੀ ਜ਼ਿਆਦਾ ਅਸੀਂ ਡਿਵੈਲਪਮੈਂਟ ਦਿੱਤੀ ਹੈ। ਤੇ ਇਸ ਕਲੋਨੀ ਦੇ ਵਿੱਚ ਤਾਂ ਕਹਿ ਲਓ ਵੀ ਕਿਸੇ ਨੂੰ ਕਿੰਤੂ ਪਰੰਤੂ ਕਰਨ ਦਾ ਮੌਕਾ ਹੀ ਨਹੀਂ ਨਾ।
ਮੌਕਾ ਹੀ ਨਹੀਂ ਦੇਣਾ। ਭਾਜੀ, ਪਿੱਛੇ ਕੋਈ ਕੰਮ ਵੀ ਚੱਲ ਰਿਹਾ, ਮੈਂ ਦੇਖ ਰਿਹਾ ਗਾ।
ਬਿਲਕੁਲ ਜੀ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸੀਵਰੇਜ ਦਾ ਕੰਮ ਚੱਲਦਾ ਪਿਆ ਤੇ ਇਹ ਪ੍ਰੀ ਲਾਂਚ ਟਾਈਮ ਆਪਾਂ ਜਿਹਨੂੰ ਕਹਿ ਸਕਦੇ ਹਾਂ, ਮਤਲਬ ਬੈਸਟ ਟਾਈਮ ਟੂ ਇਨਵੈਸਟ ਹੈ, ਕਿਉਂਕਿ ਜਦੋਂ ਆਪਾਂ ਡਿਵੈਲਪਮੈਂਟ ਦੇ ਵਿੱਚ ਵਿੱਚ ਆਪਾਂ ਜਿੰਨਾ ਇਨਵੈਸਟ ਕਰ ਲੈਂਦੇ ਆ, ਕੱਲ ਨੂੰ ਇਨਵੈਸਟਮੈਂਟ ਤੋਂ ਬਾਅਦ ਹਰ ਕੋਈ ਉਸ ਰੇਟ ਦੇ ਵਿੱਚ ਹਰ, ਦੇਖੋ ਜੀ, ਕਲੋਨੀ ਦਾ ਰੇਟ ਕਲੋਨੀ ਦੇ ਬੰਦੇ ਹੀ ਵਧਾਉਂਦੇ ਆ।
ਬਿਲਕੁਲ ਬਿਲਕੁਲ ਜੀ।
ਇਸ ਕਰਕੇ ਹੱਲੇ ਟਾਈਮ ਹੈਗਾ, ਬਿਲਕੁਲ ਪੀਕ ਟਾਈਮ ਹੈ ਇਨਵੈਸਟ ਕਰਨ ਦਾ। ਇਸ ਤੋਂ ਬਾਅਦ ਜਦੋਂ ਰੇਟ ਆਪੇ ਹੌਲੀ ਹੌਲੀ ਵੱਧ ਜਾਂਦੇ, ਫਿਰ ਡਿਫਿਕਲਟ ਹੋ ਜਾਂਦਾ ਹਰ ਇੱਕ ਵਾਸਤੇ।
ਸਰ ਕੋਈ ਮੈਂ ਰੁਕਾਂਗਾ ਤੁਹਾਨੂੰ, ਜਦੋਂ ਕੋਈ ਆ ਹਾਈਵੇ ਆ ਨਾਲ ਬੱਸ ਤੇ ਜਾਂ ਗੱਡੀ ਤੇ ਮੋਟਰਸਾਈਕਲ ਤੇ ਲੰਘਦਾ ਹੋਊਗਾ, ਇੱਕ ਵਾਰ ਤਾਂ ਖਜੂਰਾਂ ਵੱਲ ਨਜ਼ਰ ਜਾਂਦੀ ਹੋਣੀ ਆ।
ਭਾਜੀ ਬਿਲਕੁਲ, ਇੱਕ ਵਾਰੀ ਰੋਕ ਕੇ ਦੇਖਦੇ, 100 ਘਰਾਂ ਨੂੰ 200 ਖਜੂਰ ਦੇਣੀ। ਦੇਖੋ ਜੀ, ਹਰ ਇੱਕ ਘਰ ਨੂੰ ਮਿਨੀਮਮ ਐਵਰੇਜ ਹੈ ਦੋ ਖਜੂਰਾਂ ਦੀ। ਉਸ ਤੋਂ ਇਲਾਵਾ ਵੀ ਇੱਥੇ ਗ੍ਰੀਨ ਬੈਲਟ ਦੇ ਨਾਲ 5-5 ਫੁੱਟ ਹਰੇਕ ਦੇ ਘਰ ਦੇ ਬਾਹਰ ਗ੍ਰੀਨ ਬੈਲਟ ਹੈ।
ਜਦੋਂ ਇੱਥੇ ਜਗਮਗ ਹੋਏਗੀ, ਉਦੋਂ ਵੀ ਲੋਕੀ ਖੁਸ਼ ਹੋਣਗੇ ਦੇਖ ਕੇ।
ਭਾਜੀ ਅੰਡਰਗਰਾਉਂਡ ਵਾਇਰਿੰਗ ਹੈ, ਕੋਈ ਤਾਰ ਉੱਤੋਂ ਨਜ਼ਰ ਨਹੀਂ ਆਣੀ ਹੈ।
ਫਿਰ ਪਛਤਾਉਣਗੇ ਵੀ ਅਸੀਂ ਲੈਣਾ ਤੇ ਜਲਦੀ ਤੋਂ ਜਲਦੀ।
ਬਿਲਕੁਲ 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 ਤੁਸੀਂ ਇਹ ਮੌਕਾ ਹੀ ਨਹੀਂ ਦੇਣਾ ਪਛਤਾਉਣ ਦਾ ਲੋਕ ਸਾਰਿਆਂ ਨੂੰ, ਬਿਲਕੁਲ, ਤੇ ਜਲਦੀ ਤੋਂ ਜਲਦੀ ਆਓ ਤੇ ਇਨਵੈਸਟ ਕਰੋ ਜੀ।
ਜਾਂਦੇ ਜਾਂਦੇ ਇੱਕ ਸਵਾਲ ਦਾ ਮੈਨੂੰ ਹੋਰ ਜਵਾਬ ਦੇ ਜਾਓ। ਆਪਾਂ ਅੱਗੇ ਵੀ ਤੁਹਾਡੀ ਕਲੋਨੀ ਦੀ ਵੀਡੀਓ ਰਾਈ ਤੇ ਸੀ, ਮੇਰੇ ਖਿਆਲ ਸਾਰੀ ਵਿਕ ਗਈ, ਵਿਕ ਗਈ ਨਾ?
ਜੀ।
ਤੇ ਇਹਦੇ ਵਿੱਚ ਅਲੱਗ ਆਪਾਂ ਕੀ ਦੇ ਰਹੇ ਹਾਂ?
ਬਿਲਕੁਲ ਜੀ, ਇਹ ਬੜਾ ਅੱਛਾ ਕੁਐਸਚਨ ਹੈ ਤੁਹਾਡਾ ਵੀ ਕੋਈ ਵੀ ਮੇਰੇ ਤੋਂ ਆਮ ਵਿਅਕਤੀ ਆਉਂਦਾ ਜਾਂ ਗਾਹਕ ਆਉਂਦਾ ਆ ਤੇ ਅਗਲਾ ਪੁੱਛੂਗਾ ਵੀ ਮੈਂ ਤੇਰੇ ਤੋਂ ਪਲਾਟ ਕਿਉਂ ਲਵਾਂ ਤੇ ਦੂਜੇ ਦਾ ਕਿਉਂ ਛੱਡਾਂ। ਸਾਰਿਆਂ ਨਾਲੋਂ ਮੇਨ ਜਿਹੜਾ ਪੁਆਇੰਟ ਆ ਸਾਡਾ ਇਸ ਕਲੋਨੀ ਦਾ, ਜਿਹੜਾ ਇਸ ਪ੍ਰੋਜੈਕਟ ਨੂੰ ਸਾਰਿਆਂ ਨਾਲੋਂ ਡਿਫਰੈਂਟ ਬਣਾਉਂਦਾ ਆ, ਉਹ ਇਹ ਕਲੋਨੀ ਦਾ ਸਾਰਾ ਲੈਵਲ। ਇਹ ਪਹਿਲੀ ਕਲੋਨੀ ਹੈ ਜੀ ਪੂਰੇ ਇਸ ਕਿੱਤੇ ਦੇ ਵਿੱਚ ਜਿਹੜੀ ਅਸੀਂ ਪੂਰੀ ਕਲੋਨੀ ਸੜਕ ਦੇ ਲੈਵਲ ਤੇ ਬਣਾ ਦਿੱਤੀ ਗਈ ਹੈ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਮੈਂ ਸਮਝਿਆ ਵੀ ਲੈਵਲ ਪੂਰੀ ਕਰਕੇ ਦਿਓਗੇ ਇਹਨੂੰ।
ਪੂਰੀ ਕਲੋਨੀ ਲੈਵਲਡ ਹੈ ਜੀ। ਕੋਈ ਵੀ ਬੰਦਾ ਸਾਡੇ ਤੋਂ ਇੱਕ ਪਲਾਟ ਲੈਂਦਾ ਭਾਵੇਂ 10 ਲੈਂਦਾ, ਉਹਨੂੰ ਇੱਕ ਵੀ ਇੰਚ ਭਰਤੀ ਪਾਉਣ ਦੀ ਲੋੜ ਨਹੀਂ।
ਜੀ।
ਪੂਰੀ ਕਲੋਨੀ ਦੀਆਂ ਸੜਕਾਂ ਤੇ ਪਲਾਟ ਇੱਕ ਲੈਵਲ ਤੇ ਕਲੋਨੀ ਵਾਲਿਆਂ ਵੱਲੋਂ ਕਰ ਦਿੱਤੇ ਗਏ ਨੇ। ਕਹਿ ਲਓ ਵੀ 6 ਮਰਲੇ ਜਾਂ 7 ਮਰਲੇ ਦੇ ਮਗਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਭਰਤੀ ਦੇ ਕਿੰਨੇ ਪੈਸੇ ਬਚਦੇ ਆ ਲੋਕਾਂ ਦੇ। ਨਹੀਂ ਤਾਂ ਪ੍ਰੋਜੈਕਟਾਂ ਦੇ ਵਿੱਚ ਪਲਾਟ ਟੋਇਆਂ ਵਰਗੇ ਬਣ ਜਾਂਦੇ ਆ ਵੀ ਲੋਕਾਂ ਦੇ ਭਰਤੀ ਤੇ ਹੀ ਬਹੁਤ ਜ਼ਿਆਦਾ ਖਰਚਾ ਆ ਜਾਂਦਾ। ਉਹ ਖਰਚਾ ਵੀ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਇਸ ਪ੍ਰੋਜੈਕਟ ਦੇ ਵਿੱਚ।
ਜਿਵੇਂ ਆਉਣ ਵਾਲੇ ਆਪਾਂ ਪਿੱਛੇ ਜੇ ਦੇਖਿਆ, ਪਾਣੀ ਬੜਾ ਆ ਗਿਆ, ਘਰਾਂ ਦੇ ਵਿੱਚ ਆ ਗਿਆ ਤੇ ਕਲੋਨੀ ਦੇ ਵਿੱਚ ਪਾਣੀ ਨਹੀਂ ਆ ਸਕਦਾ।
ਤੁਸੀਂ ਪੂਰੇ ਕਲੋਨੀ ਸਾਡੀ ਦੀ ਨਕੋਦਰ ਦੇ ਵਿੱਚ ਇਸ ਗੱਲ ਦੀਆਂ ਧੁੰਮਾਂ ਪਈਆਂ ਹੋਈਆਂ। ਪੂਰਾ ਨਕੋਦਰ ਸੁੰਦਰ ਨਗਰ ਏਰੀਆ, ਸਾਡੇ ਸਾਹਮਣੇ ਸੁੰਦਰ ਨਗਰ ਏਰੀਆ ਪੈਂਦਾ, ਹਰੇਕ ਦੇ ਘਰਾਂ ਦੇ ਵਿੱਚ 2-2, 2.5-2.5, 3-3 ਫੁੱਟ ਪਾਣੀ ਸੀ। ਸਾਡਾ ਇਹੀ ਇਕੱਲਾ ਪ੍ਰੋਜੈਕਟ ਸੀ ਜਿੱਥੇ 1 ਇੰਚ ਵੀ ਪਾਣੀ ਨਹੀਂ ਖੜਾ ਹੋਇਆ।
ਸਟੇਟ ਫੇਜ਼ 2 ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ। ਮਰੋਕ ਸਾਹਿਬ ਸਾਡੇ ਨਾਲ ਆ, ਭਾਈ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਆ। ਇਹ ਖਜੂਰਾਂ ਦੇ ਦਰਖਤ ਲੱਗੇ ਆ। ਜਦੋਂ ਅਸੀਂ ਵੀ ਸੜਕ ਤੋਂ ਆਏ ਸੀ, ਸਾਨੂੰ ਵੀ ਏਰੀਆ ਬਹੁਤ ਵਧੀਆ ਲੱਗਿਆ। ਤਾਂ ਤੁਸੀਂ ਕੀ ਸੋਚਦੇ ਹੋ? ਜਲਦੀ ਤੋਂ ਜਲਦੀ ਪਹੁੰਚੋ ਜੀ, ਸੁੰਦਰ ਨਗਰ ਦੇ ਬਿਲਕੁਲ ਨਾਲ mehatpur ਰੋਡ, ਜਗਰਾਵਾਂ ਬਾਈਪਾਸ ਹਾਈਵੇ ਦੇ ਕੋਲ ਪਹੁੰਚੋ ਅਤੇ ਇੱਥੇ ਪਲਾਟ ਲਓ, ਆਪਣੇ ਸੁਪਨਿਆਂ ਦਾ ਘਰ ਬਣਾਓ। ਜਲਦੀ ਆਓ, ਵੀਡੀਓ ਸ਼ੇਅਰ ਕਰੋ ਔਰ ਲੈਸ ਵੀ ਲਵੋ।